ਤੇ 400 ਤੱਕ ਸ਼ੂਗਰ ਰਹਿੰਦੀ ਸੀ ਮੇਰੀ।
ਅੱਛਾ ਜੀ।
ਹੁਣ ਮੇਰੀ ਹੈ ਬਈ 175 ਤੱਕ ਆਈ ਹੋ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੋਂ ਸ਼ੂਗਰ ਦੀ ਦਵਾਈ ਲੈਂਦੇ?
3 ਕੁ ਮਹੀਨੇ ਹੋਏ।
3 ਕੁ ਮਹੀਨੇ। ਹੁਣ ਜਿਹੜੀ ਤੁਸੀਂ ਪਹਿਲਾਂ ਦਵਾਈ ਖਾਂਦੇ ਸੀ, ਉਹ ਖਾਂਦੇ ਹੋ ਨਾਲ ਕਿ ਬੰਦ ਕਰ ਦਿੱਤੀ?
ਉਹ ਹੈ ਖਾਣਾ।
ਅੱਛਾ ਜੀ।
ਜਾਣੀ ਕਿ ਅੱਗੇ ਮੇਰਾ ਮੂੰਹ ਜਿਹੜਾ ਹੈ ਨਾ ਮਿੱਠਾ ਹੀ ਸਦਾ ਰਹਿੰਦਾ ਹੈਗਾ, ਹੁਣ ਮੇਰਾ ਸੁੱਤੇ ਪਏ ਦਾ ਵੀ ਮੂੰਹ ਕੌੜਾ ਹੋਇਆ ਰਹਿੰਦਾ।
ਇਹ ਕਿਹੜੀ ਦਵਾਈ ਨਾਲ ਫਰਕ ਪਿਆ ਤੁਹਾਨੂੰ?
ਨੇ ਇਹਨਾਂ ਦੀ ਦਵਾਈ ਦੇ ਨਾਲ।
ਅੱਛਾ ਜੀ।
ਆ ਕਾੜੇ ਵਾਲੇ।
ਨਹੀਂ, ਜਿਹੜੀ ਤੁਸੀਂ ਹੁਣ ਇੱਥੇ ਲੁਧਿਆਣੇ ਕਾੜੇ ਵਾਲੇ ਵੈਦ ਕੋਲ ਆਏ ਹੋ, ਤੁਸੀਂ ਇੱਥੋਂ ਦਵਾਈ ਲੈ ਕੇ ਗਏ, ਤੁਹਾਨੂੰ ਇਹਨਾਂ ਦੀ ਦਵਾਈ ਨਾਲ ਤੀਏ ਦਿਨ ਹੀ ਫਰਕ ਆ?
ਹਾਂ, ਤੀਏ ਦਿਨ ਭੁੱਖ ਲੱਗਣ ਲੱਗੀ ਜੀ, ਭੁੱਖ ਹੀ ਨਹੀਂ ਲੱਗਦੀ। ਹਸਪਤਾਲ 7 ਦਿਨ ਦਾਖਲ ਰਹੇ ਆ। ਖਾਂਦੇ ਸੀ ਮਾੜਾ ਮਾੜਾ ਦਲੀਆ ਦੁਲੀਆ ਹੁੰਦਾ, ਦਹੀਂ ਦੁਹੀਂ, ਮਤਲਬ ਮਨ ਮਾਰ ਕੇ ਖਾਂਦੇ ਸੀ। ਜਿੱਦਣ ਇਹ ਲਿਆਂਦਾ ਇਹਨਾਂ ਨੂੰ, ਐਡਮਿਟ ਕਰਾਇਆ ਰਾਤ ਨੂੰ, 24 ਦੀ ਸਵੇਰ ਜਦੋਂ ਲੈ ਕੇ ਆਏ, ਕਹਿੰਦੇ ਭੁੱਖ ਨਹੀਂ। ਮੈਂ ਕਹਿੰਦਾ ਖਿਚੜੀ ਦਲੀਆ ਵਾ, ਦਹੀਂ ਆ, ਤੁਸੀਂ ਖਾ ਲਓ। ਦੋ ਦੋ ਚਮਚੇ ਖਾਏ, ਕਹਿੰਦਾ ਫਿਰ ਤਾਂ ਮੂੰਹ ਲਾ ਕੇ ਪੀ ਲੈਣਾ। ਥੋੜਾ ਥੋੜਾ ਲੈ ਕੇ ਆਏ ਸੀ ਤੇ ਭੁੱਖ ਜਾਣੀ ਰੂਹ। ਹੁਣ ਤਾਂ ਸਵੇਰੇ, ਦੁਪਹਿਰੇ, ਸ਼ਾਮ ਰੋਟੀ ਖਾ ਲਈ, ਵਿਚਾਲੇ ਵੀ ਕੇਲਾ ਕੁਛ ਹੋਰ ਖਾਣ ਨੂੰ ਖੋਹ ਪੈਂਦੀ ਆ।
ਕੀ ਦਿੱਕਤ ਕੀ ਸੀ?
ਸਟੰਟ ਪਾਏ ਸੀ, ਇੱਕ 15 ਚ ਪਾਇਆ ਸੀ, ਇੱਕ 21 ਚ ਪਾਇਆ ਸੀ। ਸਾਹ ਦੋ ਪਏ ਸੀਗੇ, ਸਾਹ ਚੜਦਾ ਸੀ।
ਦੋ ਸਟੰਟ ਪਏ ਤੇ ਦੋ ਸਟੰਟ ਪਵਾ ਕੇ ਵੀ ਸਾਹ ਚੜਦਾ ਸੀ?
ਹਾਂ, ਸਾਹ ਚੜਦਾ ਸੀ, ਤਕਲੀਫ ਹੁੰਦੀ ਹੈ, ਤੁਰਦੇ ਸੀ ਨਾ, ਤੇਜ਼ੀ ਨਾਲ ਤੁਰਨ ਨਾਲ ਸਾਹ ਚੜਦਾ ਸੀ। ਇਹ ਹੁਣ ਮੈਂ 14ਵਾਂ 15ਵਾਂ ਕਾੜਾ ਹੋ ਗਿਆ।
ਅੱਛਾ ਜੀ।
ਇੱਕੋ ਕਰਾਈ ਸੀ ਤੇ ਮੇਰੀ ਹਾਰਟ ਦੀ ਪੰਪਿੰਗ 10% ਵੱਧ ਗਈ।
10% ਵੱਧ ਗਈ।
ਤੇ ਸਾਹ ਵੀ ਚੜ੍ਹਨੋਂ ਹਟ ਗਏ ਤੁਰਦੇ ਹੋਏ।
ਅੱਛਾ ਜੀ।
ਹਾਂਜੀ।
ਹੁਣ ਕਿੰਨੇ ਕੁ ਪਰਸੈਂਟ ਤੁਸੀਂ ਆਪਣੇ ਆਪ ਨੂੰ ਠੀਕ ਮੰਨਦੇ ਹੋ?
ਮੈਂ 80-90% ਠੀਕ ਮੰਨਦਾ ਉਸ ਹਿਸਾਬ ਨਾਲ।
ਮੇਰਾ ਜੀ ਹਰਪ੍ਰੀਤ ਸਿੰਘ ਨਾਮ ਆ, ਪਿੰਡ ਬੜੈਚ, ਤਹਿਸੀਲ ਰਾਏਕੋਟ ਆ, ਡਿਸਟ੍ਰਿਕਟ ਲੁਧਿਆਣਾ ਆਪਣਾ ਜੀ।
ਕਿੱਥੋਂ ਆਏ ਹੋ? ਕਿਹਨਾਂ ਦੀ ਦਵਾਈ ਲੈਣ ਆਉਂਦੇ ਹੋ ਤੁਸੀਂ?
ਮੇਰੇ ਫਾਦਰ ਸਾਹਿਬ ਆ ਜੀ।
ਕੀ ਹੋਇਆ ਸੀਗਾ ਉਹਨਾਂ ਨੂੰ?
ਉਹਨਾਂ ਨੂੰ 23 ਜੁਲਾਈ ਨੂੰ ਰਾਤ ਨੂੰ ਅਚਾਨਕ ਹੀ, ਮਤਲਬ ਦਰਦ ਕੋਈ ਨਹੀਂ ਉੱਠਿਆ, ਉੱਠਦੇ ਸੀ ਬਹਿੰਦੇ ਸੀ, ਹੱਥੂ ਆਉਂਦਾ ਸੀ। ਪਹਿਲਾਂ ਦਵਾਈ ਦਵਾਈ, ਉਹ ਪਤਾ ਨਹੀਂ ਲੱਗਿਆ, ਕਹਿੰਦੇ ਫੇਫੜਿਆਂ 'ਚ ਪਾਣੀ ਭਰਿਆ ਨਾਲ ਨਮੂਨੀਆ ਟਾਈਪ, ਤੇ 15 ਕੁ ਦਿਨ 20 ਦਿਨ ਖਾਧੀ ਸੀ। ਉਦੋਂ ਰਾਤ ਨੂੰ ਉੱਠਣ ਬੈਠਣ, ਮੈਂ ਕੜਾਹੀਆ ਲਿਆ ਕੇ ਰੱਖਿਆ, ਮੈਂ ਕੋਲੇ ਹੀ ਸੀ, ਤੇ ਬਲਗਮ ਨਿਕਲੇ ਨਾ ਅੰਦਰੋਂ, ਹੱਥੂ ਆਈ ਜਾਣ, ਥੁੱਕੀ ਜਾਵੇ, ਥੁੱਕੀ ਜਾਣ। ਤੇ ਉਦੋਂ ਬਾਅਦ ਖੰਘ ਵਾਲੀ ਦਵਾਈ ਮੈਂ ਪਿਲਾਤੀ ਵੀ ਖੰਘ ਛੱਡਦੀ ਆ। ਮੈਂ ਕੋਲ ਹੀ ਖੜਾ, ਇੱਕਦਮ ਹੀ ਉਹਨਾਂ ਦੇ ਬੀਪੀ ਘਟ ਗਿਆ, ਅੱਖਾਂ ਚੜ ਗਈਆਂ, ਅਟੈਕ ਹੋ ਗਿਆ। ਤੇ ਮੈਂ ਪੰਪ ਮਾਰਨ ਲੱਗ ਗਿਆ, ਰੌਲਾ ਪਾਤਾ, ਚੱਲ ਸਾਰੇ ਘਰ ਦੇ ਉੱਠ ਖੜੇ, ਬ੍ਰਦਰ ਆ ਗਿਆ, ਪੰਪ ਮਾਰ ਕੇ ਗੱਡੀ ਕੱਢਣ ਦਾ ਟਾਈਮ ਨਹੀਂ ਮਿਲਿਆ। 2 ਕਿਲੋਮੀਟਰ ਤੇ ਸਾਡੇ ਚੈਰੀਟੇਬਲ ਹਸਪਤਾਲ ਹੇਰਾਂ ਵਾ, ਉੱਥੇ ਲੈ ਗਏ ਸੀ ਇਲੈਕਟ੍ਰਿਕ ਓਲਾ ਸਕੂਟਰੀ ਤੇ ਹੀ, ਉੱਦਾਂ ਹੀ ਚੱਕ ਕੇ। ਉਹ ਸਾਹ ਦਿੰਦਾ ਗਿਆ ਨਾਲ। ਉਹਨਾਂ ਨੇ ਫਸਟ ਏਡ ਦਿੱਤੀ, ਉਹਨਾਂ ਨੇ ਗਲੋਬਲ 'ਚ ਫੋਨ ਕਰਤਾ, ਗਲੋਬਲ ਹਾਰਟ, ਉਹ ਕਹਿੰਦੇ ਉੱਥੇ ਲੈ ਜਾਓ। ਉੱਥੇ ਫਿਰ 7 ਦਿਨ ਦਾਖਲ ਰੱਖਿਆ ਉਹਨਾਂ ਨੂੰ, ਛੁੱਟੀ ਦੇ ਦਿੱਤੀ ਵੀ ਮਹੀਨੇ ਦੀ ਦਵਾਈ ਦਿੱਤੀ ਵੀ ਸਾਨੂੰ ਇੱਧਰ ਪਤਾ ਸੀਗਾ ਤੇ ਇੱਧਰ ਲਿਆਏ, ਇਹਨਾਂ ਨੇ ਬੰਦ ਨਹੀਂ ਕਰਾਈ ਨਾਲ, ਤੇ ਦਵਾਈ ਲੈ ਕੇ ਗਏ, ਤੀਏ ਦਿਨ ਹੀ ਇੱਥੋਂ ਫਰਕ ਪੈਣਾ ਸ਼ੁਰੂ ਹੋ ਗਿਆ, ਭੁੱਖ ਲੱਗਣ ਲੱਗ ਗਈ।
ਨਹੀਂ, ਜਿਹੜੀ ਤੁਸੀਂ ਹੁਣ ਇੱਥੇ ਲੁਧਿਆਣੇ ਕਾੜੇ ਵਾਲੇ ਵੈਦ ਕੋਲ ਆਏ ਹੋ, ਤੁਸੀਂ ਇੱਥੋਂ ਦਵਾਈ ਲੈ ਕੇ ਗਏ, ਤੁਹਾਨੂੰ ਇਹਨਾਂ ਦੀ ਦਵਾਈ ਨਾਲ ਤੀਏ ਦਿਨ ਹੀ ਫਰਕ ਆ?
ਹਾਂ, ਤੀਏ ਦਿਨ ਭੁੱਖ ਲੱਗਣ ਲੱਗ ਗਈ ਜੀ, ਭੁੱਖ ਹੀ ਨਹੀਂ ਲੱਗਦੀ। ਹਸਪਤਾਲ 7 ਦਿਨ ਦਾਖਲ ਰਹੇ ਆ। ਖਾਂਦੇ ਸੀ ਮਾੜਾ ਮਾੜਾ ਦਲੀਆ ਦੁਲੀਆ ਹੁੰਦਾ, ਦਹੀਂ ਦੁਹੀਂ, ਮਤਲਬ ਮਨ ਮਾਰ ਕੇ ਖਾਂਦੇ ਸੀ। ਜਿੱਦਣ ਇਹ ਲਿਆਂਦਾ ਇਹਨਾਂ ਨੂੰ, ਐਡਮਿਟ ਕਰਾਇਆ ਰਾਤ ਨੂੰ, 24 ਦੀ ਸਵੇਰ ਜਦੋਂ ਲੈ ਕੇ ਆਏ, ਕਹਿੰਦੇ ਭੁੱਖ ਨਹੀਂ। ਮੈਂ ਕਹਿੰਦਾ ਖਿਚੜੀ ਦਲੀਆ ਵਾ, ਦਹੀਂ ਆ, ਤੁਸੀਂ ਖਾ ਲਓ। ਦੋ ਦੋ ਚਮਚੇ ਖਾਏ, ਕਹਿੰਦਾ ਫਿਰ ਤਾਂ ਮੂੰਹ ਲਾ ਕੇ ਪੀ ਲੈਣਾ। ਥੋੜਾ ਥੋੜਾ ਲੈ ਕੇ ਆਏ ਸੀ ਤੇ ਭੁੱਖ ਜਾਣੀ ਰੂਹ ਹੁਣ ਤਾਂ ਸਵੇਰੇ, ਦੁਪਹਿਰੇ, ਸ਼ਾਮ ਰੋਟੀ ਖਾ ਲਈ, ਵਿਚਾਲੇ ਵੀ ਕੇਲਾ ਕੁਛ ਹੋਰ ਖਾਣ ਨੂੰ ਖੋਹ ਪੈਂਦੀ ਆ।
ਹੁਣ ਸਾਹ ਵਗੈਰਾ ਕਿਵੇਂ ਚੜਦਾ ਤਾਂ ਨਹੀਂ ਹੁਣ ਠੀਕ ਲੱਗ?
ਨਹੀਂ, ਸਾਹ ਹੁਣ ਤੁਰਦੇ ਆ, ਨਹਾਉਂਦੇ ਆ ਆਪ ਆ, ਸਾਰਾ ਕੁਛ। ਨਹੀਂ, ਨਹਾਉਣ ਦੀ ਦਿੱਕਤ ਸੀ, ਪੌੜੀ ਪੂੜੀ ਤਾਂ ਜਮਾ ਨਹੀਂ ਤੁਰ ਹੁੰਦਾ ਸੀ ਵਿਹੜੇ ਦੇ ਵਿੱਚ।
ਅੱਜ ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੋਂ ਵੈਦ ਦੇ ਦਵਾਈ ਲੈਂਦੇ?
ਸਾਨੂੰ ਵੀਰੇ ਹੋ ਗਏ 2 ਹਫ਼ਤੇ ਦੀ ਦਵਾਈ ਪੂਰੀ ਹੋ ਗਈ, ਤੀਜੇ ਹਫ਼ਤੇ ਦੇ 3 ਦਿਨ ਰਹਿੰਦੇ ਆ। 7 ਤੇ 4 ਲਾ ਲਾ ਆਪਣੇ 14 ਤੇ 4 18 ਦਿਨ ਹੋ ਗਏ।
100 ਚ ਕਿੰਨੇ ਕੁ ਪਰਸੈਂਟ ਫਰਕ ਲੱਗਦਾ 18?
ਹਜੇ ਤਾਂ ਵੀਰੇ ਉਹ ਇੱਕੋ ਕਿਰਾਏ ਤੇ ਪਤਾ ਲੱਗੂ ਪੰਪਿੰਗ ਕਿੰਨੀ ਵਧੀਆ।
ਨਹੀਂ, ਉਹ ਆਪਦੇ ਸਰੀਰ ਨੂੰ ਵੀ ਮਹਿਸੂਸ।
ਆਪਦੇ ਸਰੀਰ ਨੂੰ ਮਤਲਬ ਕਿ ਅੱਗੇ ਨੂੰ weight ਵੀ ਥੋੜਾ ਜਿਹਾ ਇਨਕਰੀਜ਼ ਹੋਇਆ ਲੱਗਦਾ, ਅੱਧਾ ਕੁ ਕਿਲੋ, ਕਿਲੋ ਕੁ, ਕਿਉਂਕਿ 47 ਕੁ ਕਿਲੋ, 46 ਕੁ ਕਿਲੋ ਵਜਨ ਸੀਗਾ, ਹੁਣ 47 ਕੁ ਕਿਲੋ ਹੋ ਗਿਆ। ਤੇ ਹੁਣ ਜਾਣੀ ਹੈਗਾ ਇਹਨਾਂ ਨੂੰ 10 ਕੁ 12% ਫਰਕ, ਕਿਉਂਕਿ ਪੂਰੇ ਮਹੀਨੇ ਬਾਅਦ 25% ਕੁ 30 ਹੋ ਜਾਊਗਾ।
ਕੀ ਨਾਮ ਹੈ ਬਾਬਾ ਜੀ ਤੁਹਾਡਾ?
ਮੇਰਾ ਜੀ ਕੁਲਵੀਰ ਹੈ ਜੀ।
ਕਿੱਥੋਂ ਆਏ ਹੋ?
ਮੈਂ ਨਵਾਂ ਸ਼ਹਿਰ ਤੋਂ।
ਕੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਸ਼ੂਗਰ ਦੀ ਪ੍ਰੋਬਲਮ ਸੀਗੀ।
ਅੱਛਾ ਜੀ, ਕਿੰਨੇ ਟਾਈਮ ਤੋਂ?
ਤੇ 20 ਕੁ ਸਾਲ ਤੋਂ, 20 ਸਾਲ ਤੋਂ।
20 ਸਾਲ ਤੋਂ। ਪਹਿਲਾਂ ਫਿਰ ਕਿੱਥੋਂ ਦਵਾਈ ਲੈਂਦੇ ਸੀ ਕਿ?
ਪਹਿਲਾਂ ਦਵਾ ਖਾਂਦਾ ਰਹਿੰਦਾ ਸੀਗਾ ਤੇ 400 ਤੱਕ ਸ਼ੂਗਰ ਰਹਿੰਦੀ ਸੀ ਮੇਰੀ।
ਅੱਛਾ ਜੀ।
ਹੁਣ ਮੇਰੀ ਹੈ ਬਈ 175 ਤੱਕ ਆਈ ਹੋ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੋਂ ਸ਼ੂਗਰ ਦੀ ਦਵਾਈ ਲੈਂਦੇ?
3 ਕੁ ਮਹੀਨੇ ਹੋਏ ਆ।
3 ਕੁ ਮਹੀਨੇ। ਹੁਣ ਜਿਹੜੀ ਤੁਸੀਂ ਪਹਿਲਾਂ ਦਵਾਈ ਖਾਂਦੇ ਸੀ, ਉਹ ਖਾਂਦੇ ਹੋ ਨਾਲ ਕਿ ਬੰਦ ਕਰ?
ਉਹ ਹੈ ਖਾਂਦਾ।
ਅੱਛਾ ਜੀ।
ਜਾਣੀ ਕਿ ਅੱਗੇ ਮੇਰਾ ਮੂੰਹ ਜਿਹੜਾ ਹੈ ਨਾ ਮਿੱਠਾ ਹੀ ਸਦਾ ਰਹਿੰਦਾ ਸੀਗਾ, ਹੁਣ ਮੇਰਾ ਸੁੱਤੇ ਪਏ ਦਾ ਵੀ ਮੂੰਹ ਕੌੜਾ ਹੋਇਆ ਰਹਿੰਦਾ।
ਇਹ ਕਿਹੜੀ ਦਵਾਈ ਨਾਲ ਫਰਕ ਪਿਆ ਤੁਹਾਨੂੰ?
ਨਹੀਂ, ਇਹਨਾਂ ਦੀ ਦਵਾਈ ਦੇ ਨਾਲ।
ਅੱਛਾ ਜੀ, ਕਾੜੇ ਵਾਲੇ ਦੀ ਦਵਾਈ ਨਾਲ।
ਆ ਕਾੜੇ ਵਾਲੇ ਦੀ। ਹਾਂ, ਇਹਨਾਂ ਫਰਕ ਪਿਆ, ਬਾਕੀ ਮੈਂ ਨਹੀਂ ਮੇਰੀ ਨੇ ਬਸ ਹੋਈ ਸੀ।
20 ਸਾਲਾਂ 'ਚ ਕੋਈ ਫਰਕ ਨਹੀਂ ਪਿਆ,
ਨਹੀਂ, 20 ਸਾਲਾਂ 'ਚ ਫਰਕ ਨਹੀਂ।
ਇੱਥੋਂ 3 ਮਹੀਨਿਆਂ 'ਚ ਪੈ ਗਿਆ।
ਇਹ 'ਚੋਂ 3 ਮਹੀਨਿਆਂ 'ਚ ਫਰਕ ਪਿਆ।
ਕੀ ਕਹਿੰਦੇ ਨੇ, ਕਿੰਨਾ ਕੁ ਮਹੀਨੇ ਹੋਰ ਦਵਾਈ ਖਾਣੀ ਪੈਣੀ ਹੈ?
ਬਸ 1-2 ਮਹੀਨੇ ਬਸ ਦੇਣੀ ਇਹਨੂੰ ਦਵਾ, ਫਿਰ ਕਹਿੰਦਾ ਬਸ ਕੰਟਰੋਲ ਹੋ ਜਾਣੀ।
ਫਿਰ ਸੈੱਟ ਹੋ ਜੂ, ਨਾਰਮਲ ਹੋ ਜੂ।
ਨਾਰਮਲ ਹੋ ਚੱਲੀ ਆ।
ਕੀ ਨਾਮ ਹੈ ਬਾਬਾ ਜੀ ਤੁਹਾਡਾ?
ਅਮਨਦੀਪ ਸਿੰਘ।
ਕਿੱਥੋਂ ਆਏ ਜੀ?
ਬੁਰਜ ਹਰੀਕਾ।
ਕੀ ਪ੍ਰੋਬਲਮ ਸੀਗੀ ਤੁਹਾਨੂੰ?
ਹਾਰਟ ਦੀ।
ਕੀ ਦਿੱਕਤ ਕੀ ਸੀ?
ਸਟੰਟ ਪਾਇਆ ਸੀ, ਇੱਕ 15 ਚ ਪਾਇਆ ਸੀ, ਇੱਕ 21 ਚ ਪਾਇਆ ਸੀ। ਸਾਹ ਦੋ ਪਏ ਸੀਗੇ, ਸਾਹ ਚੜਦਾ ਸੀ।
ਦੋ ਸਟੰਟ ਪਏ, ਤੇ ਦੋ ਸਟੰਟ ਪਵਾ ਕੇ ਵੀ ਸਾਹ ਚੜਦਾ ਸੀ।
ਹਾਂ, ਸਾਹ ਚੜਦਾ ਸੀਗਾ, ਤਕਲੀਫ ਹੁੰਦੀ ਹੈ ਤੁਰਦੇ ਸੀ ਨਾ, ਤੇਜ਼ੀ ਨਾਲ ਤੁਰਨ ਨਾਲ ਸਾਹ ਚੜਦਾ ਸੀ।
ਫਿਰ ਇਹਦਾ ਮਤਲਬ ਇਹ ਹੋ ਗਿਆ ਕਿ ਸਟੰਟ ਪਾਉਣਾ ਕੋਈ ਹੱਲ ਨਹੀਂ ਹੈਗਾ, ਸਟੰਟ ਪਵਾ ਕੇ ਵੀ ਬੰਦਾ ਉਨਾ ਹੀ ਪਰੇਸ਼ਾਨ ਹੈ ਜਿੰਨਾ ਬਿਨਾਂ ਪਵਾਏ।
ਪੱਕਾ ਹੱਲ ਕੋਈ ਨਹੀਂ ਗਾ।
ਇਹਨਾਂ ਨੇ ਹੁਣ ਕੀ ਕਿਹਾ ਤੁਹਾਨੂੰ?
ਇਹ ਹੁਣ ਮੈਂ 14ਵਾਂ 15ਵਾਂ ਕਾੜਾ ਹੋ ਗਿਆ।
ਅੱਛਾ ਜੀ,
ਇੱਕੋ ਕਰਾਈ ਸੀ ਤੇ ਮੇਰੀ ਹਾਰਟ ਦੀ ਪੰਪਿੰਗ 10% ਵੱਧ ਗਈ ਤੇ ਸਾਹ ਵੀ ਚੜ੍ਹਨੋਂ ਹਟ ਗਏ ਤੁਰਦੇ ਹੋਏ।
10% ਵੱਧ ਗਈ। ਅੱਛਾ ਜੀ, ਹੁਣ ਕਿੰਨੇ ਕੁ ਪਰਸੈਂਟ ਤੁਸੀਂ ਆਪਣੇ ਆਪ ਨੂੰ ਠੀਕ ਮੰਨਦੇ ਹੋ?
ਹਾਂਜੀ, ਮੈਂ ਤਾਂ 80-90% ਠੀਕ ਮੰਨਦਾ ਉਸ ਹਿਸਾਬ ਨਾਲ ਤਾਂ, ਜਿਹੜੇ ਹਿਸਾਬ ਨਾਲ।
ਯਾਨੀ ਕਿ ਤੁਸੀਂ 6-7 ਮਹੀਨੇ ਹੋ ਗਏ ਤੁਹਾਨੂੰ ਇੱਥੋਂ ਦਵਾਈ 7 ਮਹੀਨੇ ਤੁਸੀਂ 80% ਠੀਕ ਮੰਨਦੇ ਹੋ ਆਪਣੇ ਆਪ।
ਹਾਂ, 7 ਮਹੀਨੇ ਹੋ ਗਏ ਮੈਨੂੰ। ਹਾਂਜੀ।
ਗੁਰਮੇਲ ਸਿੰਘ ਜੀ।
ਕਿੱਥੋਂ ਆਏ ਹੋ?
ਅਸੀਂ ਪਟਿਆਲੇ ਤੋਂ ਹੁੰਦੇ ਹਾਂ ਜੀ।
ਕੀ ਪ੍ਰੋਬਲਮ ਕੀ ਹੈ ਤੁਹਾਨੂੰ?
ਹਾਰਟ ਦੀ ਹੈ ਜੀ।
ਹਾਰਟ ਦੀ ਹੈ? ਕਿੰਨੇ ਟਾਈਮ ਤੋਂ?
ਹਾਂਜੀ। ਇਹ ਹੋ ਗਈ ਮੇਰੇ ਖਿਆਲ ਕਹਿੰਦਾ 7-8 ਸਾਲ ਹੋ ਗਏ।
7-8 ਸਾਲ ਹੋ ਗਏ।
ਹਾਂਜੀ।
ਪਹਿਲਾਂ ਕਿੱਥੋਂ ਦਵਾਈ ਲੈਂਦੇ ਸੀ? ਕੋਈ ਆਪਰੇਸ਼ਨ ਵਗੈਰਾ ਵੀ ਹੋਇਆ ਕੋਈ?
ਪਹਿਲਾਂ ਨਹੀਂ ਜੀ, ਪਹਿਲਾਂ ਰਜਿੰਦਰ ਉੱਥੇ ਮਾਤਾ ਕੌਸ਼ੱਲਿਆ ਲੈਂਦੇ ਸੀ ਪਟਿਆਲੇ ਤੋਂ।
ਅੱਛਾ।
ਫਿਰ ਰਜਿੰਦਰਾ ਲਈ, ਗਾਂਧੀ ਡਾਕਟਰ ਇੱਕ ਸਾਡੇ ਉੱਥੇ, ਉਹ 'ਤੇ ਵੀ ਲਈ।
ਬਾਪੂ, ਦਿੱਕਤ ਕੀ ਆਉਂਦੀ ਸੀਗੀ ਤੁਹਾਨੂੰ?
ਇੱਕ ਤਾਂ ਛਾਤੀ ਦਰਦ ਹੁੰਦਾ ਜੀ।
ਅੱਛਾ ਜੀ। ਤੇ ਡਾਕਟਰ ਕੀ ਕਹਿੰਦੇ ਸੀ?
ਹਾਂਜੀ। ਡਾਕਟਰ ਕਹਿੰਦੇ ਵੀ ਸਟੈਂਟ ਪੈਣੇ ਆ।
ਪਵਾਈ ਨਹੀਂ ਸਟੰਟ ਫਿਰ?
ਨਹੀਂ ਜੀ, ਬਸ ਦਵਾਈਆਂ ਹੀ ਖਾ ਕੇ ਟਾਈਮ ਕੱਟੀ ਗਏ।
ਅੱਛਾ। 7-8 ਸਾਲ ਦੇ ਦਵਾਈਆਂ ਖਾ ਕੇ ਟਾਈਮ ਕੱਟਦੇ ਆਉਂਦੇ ਹੋ।
ਹਾਂਜੀ।
ਹੁਣ ਇੱਥੋਂ ਵੈਦ ਦਿਓ ਕਾੜਾ ਪੀ, ਕਾੜੇ ਵਾਲਿਆਂ ਕੋਲੋਂ ਦਵਾਈ ਲੈਂਦੇ ਆ, ਕਿੰਨਾ ਟਾਈਮ ਹੋ ਗਿਆ?
ਉਰੇ ਸਾਲ ਹੋ ਗਿਆ ਜੀ, ਸਾਲ ਹੋ ਗਿਆ ਲੈਂਦੇ।
ਹੈ? ਸਾਲ ਹੋ ਗਿਆ ਇੱਥੋਂ ਵੀ ਦਵਾਈ ਖਾਂਦੇ।
ਹਾਂਜੀ ਹਾਂਜੀ।
ਤੇ ਹੁਣ ਕਿਵੇਂ, ਹਜੇ ਵੀ ਸਾਹ ਚੜਦਾ?
ਨਹੀਂ ਜੀ, ਹੁਣ ਸਾਹ ਨਹੀਂ ਚੜ੍ਹਦਾ, ਮਤਲਬ ਤੁਰ ਰਹੇ ਸਹੀ ਚੱਲਦੇ ਹੈ। ਬਾਕੀ ਕਦੇ ਕਦੇ ਛਾਤੀ ਦਰਦ ਹੋਣ ਲੱਗ ਜਾਂਦਾ ਹੈ ਕਿਤੇ, ਕਦੇ ਕਦੇ।
ਮਤਲਬ ਕਿ ਜਿਵੇਂ ਤੁਸੀਂ ਕਹਿੰਦੇ ਹੋ 7-8 ਸਾਲ ਤੋਂ ਪਹਿਲਾਂ ਪਟਿਆਲਿਓਂ ਵੀ ਦਵਾਈ ਖਾਧੀ ਹੈ, ਹਾਰਟ ਵਾਲੇ ਡਾਕਟਰਾਂ ਤੋਂ ਵੀ ਖਾਧੀ ਹੈ, ਉੱਥੋਂ ਤੋਂ ਇੱਥੋਂ ਦੀ ਦਵਾਈ 'ਚ ਤੁਹਾਨੂੰ ਕੀ ਫਰਕ ਲੱਗਿਆ?
ਹਾਂਜੀ। ਫਰਕ ਹੈ ਜੀ ਹੁਣ ਇੱਥੇ ਦੇ ਜੀ, ਮੈਨੂੰ ਦੂਸਰੇ ਹਫ਼ਤੇ ਪਤਾ ਲੱਗਿਆ ਜੀ ਮੈਨੂੰ ਵੀ ਠੀਕ ਹੈ।
ਅੱਛਾ, ਇੱਥੋਂ ਦੂਸਰੇ ਹਫਤੇ 'ਚ ਹੀ ਪਤਾ ਲੱਗ ਗਿਆ ਸੀ।
ਹਾਂਜੀ, ਠੀਕ ਹੈ ਜੀ ਹੁਣ ਬੱਚੇ।
ਹੁਣ ਫਰਕ ਆ।
ਹਾਂਜੀ, ਬਹੁਤ ਫਰਕ ਹੈ ਜੀ ਪਹਿਲਾਂ ਨਾਲੋਂ ਤਾਂ।
ਕੀ ਕਹਿੰਦੇ ਨੇ ਵੈਦ ਜੀ, ਕਿੰਨਾ ਕੁ ਟਾਈਮ ਦਵਾਈ ਹੋਰ ਚੱਲਣੀ ਹੈ?
ਪਹਿਲਾਂ ਤਾਂ 4 ਮਹੀਨੇ ਕਹਿੰਦੇ ਸੀ, ਹੁਣ ਦੇਖੋ ਸੱਚੀ ਗੱਲ, ਹੁਣ ਦੇਖੋ ਕਿਆ ਕੁਛ ਹੁੰਦਾ ਵੀ ਕਿੰਨਾ ਟਾਈਮ ਲਾਉਣਗੇ। ਪਹਿਲਾਂ 4 ਮਹੀਨੇ ਕਹਿੰਦੇ ਵੀ 4 ਮਹੀਨੇ ਦਵਾਈ ਖਿਲਾਉਣੀ ਅਸੀਂ।
ਤੁਹਾਡੀ ਨਾਲ ਅੰਗਰੇਜ਼ੀ ਦਵਾਈ ਵੀ ਚੱਲਦੀ ਹੈ ਕਿ ਬੰਦ ਹੋ ਗਈ?
ਨਹੀਂ, ਹੁਣ ਤਾਂ ਜੀ ਫਿਰ ਬੰਦੇ ਕਰਦੀ ਉਹ।
ਉਹ ਬੰਦ ਕਰਤੀ, ਇਕੱਲੀ ਇੱਥੋਂ ਹੀ ਦਵਾਈ ਚੱਲਦੀ।
ਹਾਂ, ਮੈਂ ਇਹੀ ਲੈ ਰਿਹਾ, ਉਹ ਤਾਂ ਕਹਿੰਦੇ ਵੀ ਥੋੜ੍ਹਾ।
ਤੇ ਹੁਣ ਤੁਰ ਫਿਰ ਲੈਂਦੇ ਹੋ, ਸਾਹ ਨਹੀਂ ਚੜਦਾ?
ਹਾਂਜੀ ਹਾਂਜੀ, ਤੁਰ ਫਿਰ ਲੈਂਦੇ ਹਾਂ। ਠੀਕ ਹੈ ਜੀ, ਬਸ।
ਠੀਕ। ਕੀ ਨਾਮ ਆ?
ਜਰਨੈਲ ਸਿੰਘ।
ਕਿੱਥੋਂ ਆਏ ਹੋ?
ਪਟਿਆਲੇ ਤੋਂ।
ਪਟਿਆਲੇ ਤੋਂ ਆਏ ਹੋ। ਕੀ ਦਿੱਕਤ ਸੀ ਤੁਹਾਨੂੰ?
ਹਾਂ, ਹਾਰਟ ਕੀ ਪ੍ਰੋਬਲਮ ਥੀ।
ਕਿੰਨੇ ਟਾਈਮ ਤੋਂ?
20-25 ਸਾਲ ਤੋਂ।
20-25 ਸਾਲ ਤੋਂ।
ਹਾਂ।
ਫਿਰ ਪਹਿਲਾਂ ਕਿੱਥੇ ਦਿਖਾਉਂਦੇ ਸੀ? ਅੱਛਾ, ਕੀ ਕਹਿੰਦੇ ਸੀ ਉਹ?
ਉਹ ਕਹਿੰਦੇ ਐਂਜੀਓਗ੍ਰਾਫੀ ਕਰਾ ਲਓ, ਇੱਕੋ ਕਰਾ ਲਓ, ਐਵੇਂ ਐਂਜੀਓਗ੍ਰਾਫੀ ਕਰਾ ਲਓ। ਮੈਂ ਕਰਾਈ ਨਹੀਂ 15 ਸਾਲ ਨਾ।
20 ਸਾਲਾਂ 'ਚ ਕਰਾਈ ਹੋਣੀ। ਅੱਛਾ।
ਹੁਣ ਫਿਰ ਹੁਣ ਕਰਾਈ ਸੀ, ਹੁਣ ਕਹਿੰਦਾ 90% ਬੰਦ ਹੈ, ਜਾਂ ਓਪਨ ਕਰਾ ਲੈ ਜਾਂ ਫਿਰ ਹੱਡੀਆਂ ਤੁੜਵਾ ਕੇ ਕਰਵਾ।
ਅੱਛਾ ਜੀ। ਅੱਛਾ,
ਮੈਂ ਕਿਹਾ ਹੱਡੀਆਂ ਤੁੜਵਾ ਕੇ ਮੇਰੀ ਉਮਰ ਹੈਗੀ ਹੈ ਡਾਕਟਰ।
ਸਹੀ ਗੱਲ ਆ।
ਫਿਰ ਕਿਸੇ ਨੇ ਕਿਹਾ ਵੀ ਇੱਥੇ ਦਵਾਈ ਲੈ ਲਓ, ਇੱਥੇ ਦਵਾਈ ਫਿਰ ਸ਼ੁਰੂ ਕਰਤੀ।
ਕਿੰਨਾ ਟਾਈਮ ਹੋ ਗਿਆ ਇੱਥੋਂ ਦਵਾਈ ਲੈਂਦੇ ਆ?
ਦਵਾਈ ਤਾਂ ਬਹੁਤ ਬਹੁਤ ਦੇਰ ਹੋ ਗਈ, 16 ਮਹੀਨੇ ਹੋ ਗਏ।
16 ਮਹੀਨੇ ਹੋ ਗਏ।
ਹਾਂ,
ਕੀ ਫਰਕ ਲੱਗਦਾ ਤੁਹਾਨੂੰ ਇੰਨੇ ਮਹੀਨੇ 'ਚ?
ਇੰਨੇ ਮਹੀਨੇ 'ਚ ਬਸ ਥੋੜ੍ਹਾ ਜਿਹਾ ਲੱਗਦਾ ਸਾਹ ਸੂਹ ਘੱਟ ਚੜ੍ਹਦਾ, ਰੋਟੀ ਰੂਟੀ ਖਾ ਕੇ ਚੜ੍ਹਦਾ। ਹੁਣ ਠੀਕ ਹੈ ਚੱਲ ਰਿਹਾ ਜੇ, ਪਰ ਹੁਣ ਜਦ
ਬਾਪੂ ਆਪਰੇਸ਼ਨ ਤੋਂ ਤਾਂ ਬਚ ਗਿਆ,
ਆਪਰੇਸ਼ਨ ਤੋਂ ਤਾਂ ਬਚ ਗਏ।
ਚੀਰ ਫਾੜ ਤੋਂ ਬਚ ਗਿਆ।
ਹਾਂ, ਜਦੋਂ ਚੱਲ ਰਿਹਾ ਜਿਹੜਾ ਸਾਲ 2 ਸਾਲ, ਮੈਂ ਵੀ ਕਹਿੰਦਾ ਮੈਂ ਜਿਹੜਾ ਸਾਲ 2 ਸਾਲ ਦੇ ਰੱਬ ਕਿਤੇ ਬਖਸ਼ੀ ਆ, ਬਗੈਰ ਇਤਨੀ ਚੱਲ ਜਾਂਦੇ ਵਾ।
ਹਾਂ।
ਫਿਰ ਹੁਣ ਦੋ ਡੇਢ ਸਾਲ ਲੰਘ ਗਿਆ ਤੇ ਐਂਜੀਓਗ੍ਰਾਫੀ ਕਰਾਇਆ ਤੋਂ ਵਧੀਆ ਚੱਲ ਰਿਹਾ।
ਠੀਕ।
ਐ ਤਾਂ ਹੈ ਹੀ ਹੈ, ਉਮਰ ਕੇ ਹਿਸਾਬ ਨਾਲ ਖਾਣਾ ਖੁਣਾ ਖਾਣ ਤੋਂ ਤੁਰੋਂਗੇ ਤਾਂ ਐ ਤਾਂ ਫਿਰ ਚਲੇਗਾ ਹੀ ਬਈ, ਸਾਹ ਨੂੰ ਚੜੇਗਾ ਜੇ ਖਾਣਾ ਖਾ ਕੇ ਚੱਲੋਗੇ। ਉਮਰ ਕੇ ਹਿਸਾਬ ਨਾਲ ਹੈ ਨਾ, ਉਹ ਤਾਂ ਠੀਕ ਹੈ ਸਭ।
ਉਹ ਤਾਂ ਠੀਕ।
ਹਾਂ।